ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਫਿਰ ਤੋਂ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਜਿੱਦਾਂ ਮੈਂ ਸਵੇਰੇ ਇੱਕ ਵੀਡੀਓ ਜਿਹੜੀ ਪੋਸਟ ਕਰ ਹਟਿਆ ਆ, ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਅੱਜ ਪ੍ਰੋਮਿਸ ਕੀਤਾ ਸੀ ਤੁਹਾਡੇ ਨਾਲ ਕਿ 3 ਵਜੇ ਤੁਹਾਨੂੰ ਵੀਡੀਓ ਦੇਣੀ ਆ, ਜਿਹਦੇ ਵਿੱਚ ਤੁਹਾਨੂੰ ਮੈਂ ਆਪਣਾ ਜਿਹੜਾ ਪਿੱਛੇ ਮੇਰੇ ਸਟਾਕ ਪਿਆ ਹੈ, ਮੈਂ ਸਾਰਾ ਤੁਹਾਨੂੰ ਵੀਡੀਓ 'ਚ ਦੇ ਦੇਣਾ ਸੀ। ਤੇ ਇਹ ਸਟਾਕ ਦੀ ਮੈਂ ਤੁਹਾਨੂੰ ਵੀਡੀਓ ਜਿਹੜੀ ਆ ਬਣਾ ਕੇ ਦੇਣ ਲੱਗਾ ਆ। ਤੇ ਸੋਹਣੇ ਸੋਹਣੇ ਸੂਟ ਜਿਹੜੇ ਆ ਤੁਸੀਂ ਬੁੱਕ ਕਰਿਓ। ਤੇ ਕਿਰਪਾ ਕਰਕੇ ਨਾ ਮੈਨੂੰ ਇੱਕ ਰਿਕੁਐਸਟ ਹੈ, ਮੇਰੀਆਂ ਸਾਰੀਆਂ ਭੈਣਾਂ ਅੱਗੇ ਬੇਨਤੀ ਆ ਕਿ ਮੈਂ ਜਦੋਂ ਸੂਟ ਦਾ ਰੇਟ ਪਾ ਦਿੰਦਾ ਤੇ ਨਾਲ ਮੈਂ ਵੀਡੀਓ ਪਾਈ ਹੁੰਦੀ ਆ, ਤੇ ਫਿਰ ਮੈਨੂੰ ਸਕਰੀਨਸ਼ਾਟ ਲੈ ਕੇ ਉਹਦਾ ਰੇਟ ਨਾ ਪੁੱਛਿਆ ਕਰੋ, ਕਿਉਂਕਿ ਰੇਟ ਤਾਂ ਆਲਰੇਡੀ ਉੱਤੇ ਦਿੱਤਾ ਹੁੰਦਾ ਹੈ ਉਹਦਾ। ਤੇ ਤੁਸੀਂ ਬਾਰ-ਬਾਰ ਰੇਟ ਪੁੱਛ ਕੇ ਫਿਰ ਮੈਂ ਵੇਟ ਕਰਦੀਆਂ ਜੇ ਫਿਰ ਮੇਰੇ ਰਿਪਲਾਈ ਦੀ, ਤੇ ਓਨੇ ਚਿਰ ਨੂੰ ਤੁਹਾਡਾ ਸੂਟ ਜਿਹੜਾ ਉਹ ਕੋਈ ਹੋਰ ਕਸਟਮਰ ਲੈ ਚੁੱਕਾ ਹੁੰਦਾ। ਤੁਸੀਂ ਰੇਟ ਉੱਤੇ ਦਿੱਤਾ ਹੁੰਦਾ, ਨੰਬਰ ਮੇਰਾ ਉਹੀ ਆ ਜਿਹੜਾ ਉੱਤੇ ਚੱਲਣ ਡਿਆ ਯਾਰ, ਸਕਰੀਨਸ਼ਾਟ ਲਓ, ਮੈਨੂੰ ਭੇਜੋ, ਮੇਰੇ ਵੱਲੋਂ ਕਨਫਰਮ ਆ ਤੇ ਤੁਸੀਂ ਪੇਮੈਂਟ ਕਰੋ, ਐਡਰੈਸ ਭੇਜੋ ਤੇ ਆਪਣਾ ਆਰਡਰ ਫਾਈਨਲ ਕਰ ਲਓ। ਇਹ ਕਈ ਵਾਰੀ ਇਸੇ ਕਨਫਿਊਜ਼ਨ 'ਚ ਤੁਸੀਂ ਰਹਿ ਜਾਂਦੇ ਜੇ ਕਿ ਮੈਂ ਰੇਟ ਦੱਸੂੰਗਾ ਤਾਂ ਫਿਰ ਸੂਟ ਬੁੱਕ ਕਰੋਗੇ। ਇਹ ਵੀ ਰੇਟ ਮੈਂ ਹੀ ਲਿਖੇ ਆ, ਵੱਖਰੀ ਗੱਲ ਹੈ ਰਾਈਟਿੰਗ ਨਹੀਂ ਮੇਰੀ ਇੱਥੇ। ਰੇਟ ਮੈਂ ਹੀ ਲਿਖੇ ਨੇ, ਮੇਰਾ ਹੀ ਆਰਡਰ ਆ, ਮੇਰਾ ਹੀ ਨੰਬਰ ਆ, ਮੇਰਾ ਹੀ ਇਹ ਸਾਰਾ ਕੁਝ ਜਿਹੜਾ ਕੰਮ ਵੇਖਣ ਡਏ ਜੇ ਤੁਸੀਂ YouTube ਦੇ ਉੱਤੇ, ਇਹ ਮੇਰਾ ਹੀ ਚੈਨਲ ਆ। ਕੋਈ ਵੀ ਤੁਹਾਡੇ ਨਾਲ ਫਰਾਡ ਨਹੀਂ ਹੁੰਦਾ। ਜਿਹੜਾ ਨਹੀਂ ਹੈਗਾ ਉਹਦਾ ਆਪਾਂ ਮਨਾ ਕਰ ਦਾਂਗੇ, ਜਿਹੜਾ ਹੈਗਾ ਉਹ ਤੁਸੀਂ ਬੁੱਕ ਕਰਿਓ। ਤੇ ਅੱਜ ਦੀ ਸੇਲ ਦੀ ਵੀਡੀਓ ਕਰਦਾ ਮੈਂ ਸ਼ੁਰੂ, ਜਿਹ 'ਚ ਸੂਟ ਤੁਹਾਨੂੰ ਦੇਣੇ ਆਪਾਂ 500 ਦੇ ਦੋ। ਬਿਲਕੁਲ ਸਹੀ ਸੁਣ ਡਏ ਜੇ, ਦੋ ਸੂਟ ਦੇਣੇ 500 ਦੇ। ਤੇ ਆਜੋ ਚੈੱਕ ਕਰਿਓ, ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਲਾਸਟ ਦੇ ਵਿੱਚ ਪਾਉਂਗਾ ਮੈਂ ਸੂਟ 500 ਦੇ ਦੋ ਕਿਹੜੇ ਨੇ, ਜਲਦੀ ਜਲਦੀ ਬੁੱਕ ਕਰ ਲਿਓ। ਤੇ ਲਓ ਜੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਅੱਜ ਦੀ ਸੁਪਰ ਸੰਡੇ ਸੇਲ 3 ਵਜੇ ਵਾਲੀ ਵੀਡੀਓ ਜਿਹੜੀ ਆ ਉਹ ਆ ਗਈ ਆ। ਤੁਸੀਂ ਸਾਰੇ ਜਣੇ ਇਹ ਵੇਖਣ ਡਏ ਜੇ, ਇਸ ਟਾਈਮ ਤੇ 3 ਵਜੇ ਸਟਾਰਟ ਹੋ ਗਈ ਆ। ਤੇ ਇਹਦੇ ਵਿੱਚ ਆਪਾਂ ਸੋਹਣੇ ਸੋਹਣੇ ਸੂਟ ਤੁਹਾਨੂੰ ਦੇਣੇ ਕਾਟਨ ਦੇ ਦੁਪੱਟਿਆਂ ਦੇ ਨਾਲ, ਤੇ ਲਾਸਟ 'ਚ ਤੁਹਾਨੂੰ ਦੇਣੇ ਆਪਾਂ 500 ਦੇ ਦੋ ਸੂਟ। ਤੇ ਵੀਡੀਓ ਨੂੰ ਐਂਡ ਤੱਕ ਵੇਖਿਓ, ਲਾਸਟ ਤੱਕ ਚੈੱਕ ਕਰਿਓ, ਸਕਿਪ ਨਾ ਕਰਿਓ, ਮਿਸ ਨਾ ਕਰਿਓ। ਤੇ ਆਹ ਲਓ ਜੀ, ਸੋਹਣੇ ਜਿਹੇ ਸੂਟ ਚੈੱਕ ਕਰਿਓ, ਜਿਹਦੇ ਵਿੱਚ ਬਹੁਤ ਪਿਆਰਾ ਸਟੱਫ ਆਉਣਾ ਜੇ ਕਾਟਨ ਦਾ, ਤੇ ਨੈਕ ਦੇ ਉੱਤੇ ਇਹਦੇ ਬਹੁਤ ਸੋਹਣਾ ਨੋਟਸ ਦਾ ਵਰਕ ਜੇ, ਤੇ ਦੁਪੱਟਾ ਜਿਹੜਾ ਜੇ ਨਾਲ ਇਹਦੇ ਆਉਣਾ ਜੇ ਕਾਟਨ ਦਾ, ਬਹੁਤ ਹੀ ਪਿਆਰਾ। ਬਾਟਮ ਜਿਹੜੀ ਜੇ ਉਸ ਤੋਂ ਵੀ ਸੋਹਣੀ, ਤੇ ਕੱਟ ਜਿਹੜੀ ਜੇ ਇਹਨਾਂ ਦੀ 2.25 ਮੀਟਰ ਪਲੱਸ ਦੀ ਆਉਣੀ ਜੇ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ, ਕਿਤੇ ਵੀ ਤੁਸੀਂ ਇੱਕ ਸੂਟ ਜਿਹੜਾ ਜੇ ਮੰਗਵਾ ਸਕਦੇ ਜੇ 500 ਤੇ 45 ਰੁਪਈਆਂ ਦੇ ਵਿੱਚ। ਤੇ ਆਹ ਲਓ ਜੀ, ਆ ਵੀ ਕਰਿਓ ਚੈੱਕ, ਇਹ ਵੀ ਸੋਹਣਾ ਜਿਹਾ ਕਲਰ ਤੇ ਸੋਹਣਾ ਜਿਹਾ ਕੰਟਰਾਸਟ ਚੈੱਕ, ਬਹੁਤ ਸੋਹਣਾ ਕੰਟਰਾਸਟ ਤੇ ਬਹੁਤ ਹੀ ਪਿਆਰਾ ਕੰਬੀਨੇਸ਼ਨ ਜਿਹੜਾ ਜੇ ਸੂਟ ਦਾ ਤੁਸੀਂ ਜਿਹਦੇ ਵਿੱਚ ਲੈ ਸਕਦੇ ਜੇ। ਪਿਆਰਾ ਜਿਹਾ ਡਿਜੀਟਲ ਪ੍ਰਿੰਟ ਦਾ ਦੁਪੱਟਾ। इस दुपट्टे में खराबी है, इसको छोड़ो। ਚਲੋ ਜੀ, ਜੇ ਲੈਣਾ ਹੋਊਗਾ ਤਾਂ ਤੁਸੀਂ, ਮੈਂ ਤੁਹਾਨੂੰ ਲੈਸ ਕਰ ਦੂੰਗਾ। ਆ ਇਹਦੇ ਖਰਾਬੀ ਆ ਗਈ ਜੇ, ਕਿਉਂਕਿ ਆਪਾਂ ਹੁਣੇ ਖੋਲ੍ਹ ਕੇ ਤੇ ਵੀਡੀਓ ਬਣਾਉਣ ਡਏ ਹਾਂ। ਸੋ ਇਹ ਵੀ 545 ਦਾ ਜੇ, ਇਹਦਾ ਮੈਂ ਲੈਸ ਕਰ ਦੂੰਗਾ ਜੇ ਲੈਣਾ ਹੋਵੇ ਕਿਸੇ ਭੈਣ ਨੇ ਤੇ। ਛੱਡ ਦਿਓ ਇਹਨੂੰ ਤੁਸੀਂ, ਅੱਵਲ ਤੇ ਇਗਨੋਰ ਹੀ ਮਾਰ ਦਿਓ, ਮੈਂ ਕੋਈ ਨਹੀਂ, ਮੇਰਾ ਚੇਂਜ ਹੋ ਜਾਣਾ। ਤੇ ਆਹ ਲਓ ਜੀ, ਆ ਵੀ ਸੋਹਣਾ ਜਿਹਾ ਆ ਗਿਆ ਸੂਟ ਤੇ ਸੋਹਣਾ ਜਿਹਾ ਆ ਗਿਆ ਕੰਟਰਾਸਟ। ਇਹਦੇ ਵਿੱਚ ਵੀ ਤੁਹਾਨੂੰ ਆਪਾਂ ਦਵਾਂਗੇ ਫ੍ਰੀ ਸ਼ਿਪਿੰਗ ਦੇ ਨਾਲ, ਸੋਹਣੇ ਜਿਹੇ ਦੁਪੱਟਿਆਂ ਦੇ ਨਾਲ ਤੇ ਸੋਹਣੇ ਜਿਹੇ ਪ੍ਰਿੰਟ ਤੇ ਸੋਹਣੇ ਜਿਹੇ ਸੂਟ। ਰੇਟ ਸੇਮ ਉਹੀ 500 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਤੁਸੀਂ ਬੁੱਕ ਕਰ ਸਕਦੇ ਜੇ। ਤੇ ਆ ਜੇ ਇਹਦੇ ਵਿੱਚ 4 ਨੰਬਰ ਕਲਰ, ਕਲਰ ਆ ਗਿਆ ਚੌਥਾ। ਇਹ ਵੀ ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਡਿਜ਼ਾਈਨ ਤੇ ਆਲ ਓਵਰ ਸੂਟ ਜੇ ਬਹੁਤ ਪਿਆਰਾ ਜਿਹਾ ਤੇ ਉਹ ਸੌਰੀ ਮੈਚਿੰਗ ਦੇ ਨਾਲ ਜੇ, ਦੁਪੱਟੇ ਕਾਟਨ ਦੇ ਜੇ, ਸ਼ਿਪਿੰਗ ਫ੍ਰੀ ਜੇ, ਰੇਟ ਸੇਮ ਉਹੀ 500 ਤੇ 45 ਰੁਪਏ। ਤੇ ਆ ਵੀ ਆਪਣੇ ਕੋਲ ਦੁਬਾਰੇ ਰੀਸਟਾਕ ਹੋਇਆ ਜੇ ਬੜੀ ਮੁਸ਼ਕਲ ਦੇ ਨਾਲ। ਇਹ ਵੀ ਤੁਸੀਂ ਵੇਖ ਸਕਦੇ ਜੇ, ਜਿਹਦੇ ਨੈਕ ਦੇ ਉੱਤੇ ਤਿੱਲੇ ਦਾ ਵਰਕ ਜੇ ਬੜਾ ਸੋਹਣਾ।
ਤੇ ਨਾਲ ਇਹਦੇ ਬਾਟਮ ਜੇ ਪ੍ਰਿੰਟ ਤੇ ਨਾਲ ਦੁਪੱਟਾ ਜੇ ਇਹਦੇ ਵਿੱਚ ਡਿਜੀਟਲ ਕਾਟਨ ਦਾ, ਸੇਮ ਪ੍ਰਿੰਟ ਦਾ ਦੁਪੱਟਾ ਤੇ ਬਾਟਮ ਜਿਹੜੀ ਜੇ ਉਹ ਆਈ ਨੀ ਜੇ ਮੈਚਿੰਗ। ਤੇ ਰੇਟ ਇਹਦਾ ਵੀ ਸੇਮ ਜੇ 500 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਵੀ ਸੋਹਣਾ ਜਿਹਾ ਪ੍ਰਿੰਟ ਜਿਹੜਾ ਜੇ, ਇਹ ਵੀ ਤੁਸੀਂ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ। ਰੇਟ ਸੇਮ ਉਹੀ 400, ਸੌਰੀ, 500 ਤੇ 45 ਰੁਪਏ। ਤੇ ਆਹ ਆ ਗਿਆ ਜੇ ਆਪਣੇ ਕੋਲ ਹੈਂਡ ਵਰਕ ਦੇ ਨਾਲ, ਜਿਹਦੇ ਵਿੱਚ ਬਹੁਤ ਸੋਹਣਾ ਹੈਂਡ ਵਰਕ ਜੇ ਨੈਕ ਦੇ ਉੱਤੇ, ਚੈੱਕ ਕਰ ਲਿਓ। ਤੇ ਨਾਲ ਇਹਦੇ ਬਾਟਮ ਜਿਹੜੀ ਜੇ ਉਹ ਵੀ ਬਹੁਤ ਸੋਹਣੀ ਜੇ, ਦੁਪੱਟਾ ਜਿਹੜਾ ਜੇ ਉਹ ਵੀ ਬਹੁਤ ਪਿਆਰਾ ਜੇ, ਪ੍ਰਿੰਟ ਬਹੁਤ ਸੋਹਣਾ ਜੇ। ਰੇਟ ਹੈਗਾ ਜੇ ਸਿਰਫ ਇਹਦਾ ਸੂਟ ਦਾ 500 ਤੇ 45 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੂਟ ਆਪਣੇ ਕੋਲ ਇਹ ਆ, ਹਰ ਵਾਰੀ ਆਪਾਂ ਤੁਹਾਨੂੰ ਵੀਡੀਓ 'ਚ ਦਿੰਨੇ ਆ, ਕਿਉਂਕਿ ਇਹਦੇ ਵਿੱਚ ਆਪਣੇ ਕੋਲ ਕੁਆਂਟੀਟੀ ਬਲਕ ਬਹੁਤ ਜ਼ਿਆਦਾ ਸਟਾਕ ਜਿਹੜਾ ਆਪਣੇ ਕੋਲ ਪਿਆ ਆ, ਜਿਹਦੇ ਵਿੱਚ ਬਹੁਤ ਸਾਰਾ ਨੈਕ ਦੇ ਉੱਤੇ ਸੋਹਣਾ ਜਿਹਾ ਲੱਗਾ ਜੇ ਪੈਚ ਵਰਕ ਔਰਗੈਂਜਾ ਦਾ, ਤੇ ਪ੍ਰਿੰਟ ਬਹੁਤ ਸੋਹਣਾ ਜੇ, ਸੂਟ ਬਹੁਤ ਹੀ ਪਿਆਰਾ ਜੇ। ਚੈੱਕ ਕਰੋ, ਕੁਆਲਿਟੀ ਇਹਦੀ ਸੁਪਰ ਤੋਂ ਵੀ ਉੱਪਰ ਵਾਲੀ ਜੇ। ਤੇ ਰੇਟ ਹੈਗਾ ਜੇ ਸਿਰਫ ਇਹਦਾ 500 ਤੇ 45 ਰੁਪਏ, ਜਿਹ 'ਚ ਸੋਹਣਾ ਜਿਹਾ ਦੁਪੱਟਾ ਤੇ ਨਾਲ ਸ਼ਾਨਦਾਰ ਜਿਹੀ ਬਾਟਮ ਆਉਣੀ ਜੇ। ਰੇਟ ਆਉਣਾ ਜੇ 500 ਤੇ 45 ਰੁਪਏ। ਸਿੰਗਲ ਸੂਟ ਤੁਸੀਂ ਬੁੱਕ ਕਰ ਸਕਦੇ ਜੇ। ਤੇ ਆਹ ਲਓ ਜੀ, ਆ ਵੀ ਕਰ ਲਿਓ ਚੈੱਕ। ਇਹਦੇ ਵਿੱਚ ਵੀ ਤੁਹਾਨੂੰ ਆਰੀ ਵਰਕ ਮਿਲ ਜੂਗਾ ਜੇ ਸੂਟ ਦੇ ਵਿੱਚ ਹੋਇਆ। ਚੈੱਕ ਕਰਿਓ ਇਹਦੀ ਨੈਕ ਦੇ ਉੱਤੇ ਵਰਕ ਕਿੰਨਾ ਸੋਹਣਾ ਆ। ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਡਿਜੀਟਲ ਪ੍ਰਿੰਟ ਦਾ, ਤੇ ਇਧਰੋਂ ਥੱਲੇ ਇਹਦੇ ਸਾਰੇ ਸੂਟ ਦੇ ਉੱਤੇ ਆਰੀ ਵਰਕ ਮਿਲ ਜੂਗਾ ਤੁਹਾਨੂੰ ਪ੍ਰਿੰਟ ਦੇ ਉੱਤੇ। ਤੇ ਸੇਮ ਇਹਦੀ ਜਿਹੜੀ ਜੇ ਬੈਕ ਪ੍ਰਿੰਟ ਮਿਲ ਜੂਗੀ ਤੁਹਾਨੂੰ ਆ ਸੋਹਣੀ ਜਿਹੀ, ਬੈਕ ਸਾਈਡ ਵੀ ਇਦਾਂ ਹੀ ਇਹਦੀ ਪ੍ਰਿੰਟ, ਜਿਹਦੇ ਵਿੱਚ ਬਾਟਮ ਆਉਣੀ ਜੇ ਨਾਲ, ਤੇ ਨਾਲ ਇਹਦੇ ਆਉਣਾ ਜੇ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ। ਇਹ ਵੀ ਤੁਸੀਂ ਸੂਟ ਬੁੱਕ ਕਰ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 500 ਤੇ 45 ਰੁਪਈਆਂ ਦੇ ਵਿੱਚ। ਸੁਪਰ ਸੰਡੇ ਸੇਲ ਜਿਹੜੀ ਜੇ ਉਹ ਹੈਗੀ ਜੇ ਸਾਡੀ ਚੱਲਣ ਡਈ। ਵੀਡੀਓ ਜਿਹੜੀ ਆ ਉਹ ਤੁਸੀਂ ਵੇਖਣ ਡਏ ਜੇ, ਅੱਜ ਦੁਪਹਿਰੇ 3 ਵਜੇ ਪੋਸਟ ਹੋਈ ਹੈ ਸਾਡੀ ਇਹ, ਜਿਹਦੇ ਵਿੱਚ ਆਹ ਸੋਹਣਾ ਜਿਹਾ ਆ ਗਿਆ ਲਵੈਂਡਰ ਸ਼ੇਡ। ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਤੇ ਨਾਲ ਬਾਟਮ ਤੇ ਨਾਲ ਇਹਦੀ ਸੂਟ ਦੀ ਸ਼ਰਟ। ਤੇ ਆਹ ਲਓ ਜੀ, ਆਹ ਆ ਗਿਆ ਜੇ ਆਪਣੇ ਕੋਲ ਲਾਸਟ ਦੇ ਵਿੱਚ ਫਰੋਜੀ। ਫਰੋਜੀ ਦੇ ਨਾਲ ਵੀ ਤੁਸੀਂ ਬੁੱਕ ਕਰ ਸਕਦੇ ਜੇ। ਇਹ ਹੁਣ ਤੱਕ ਆਪਣੇ ਕੋਲ ਦੁਪੱਟਿਆਂ ਦੇ ਵਿੱਚ ਆਪਣੇ ਕੋਲ ਲਾਸਟ ਸੂਟ ਆ ਇਹ ਵਾਲਾ। ਇਸ ਤੋਂ ਬਾਅਦ ਥੱਲੇ ਨੂੰ ਰੇਟ ਹੁਣ ਡਾਊਨ ਜਾਣਗੇ, 400, 350, 250, ਅੱਗੇ ਚੈੱਕ ਕਰੀ ਜਾਇਓ ਬਸ ਹੁਣ ਤੁਸੀਂ ਰੇਟ। ਤੇ ਇਹ ਤੋਂ ਬਾਅਦ ਤੁਹਾਨੂੰ ਮੈਂ ਹੋਰ ਦਿਖਾਉਣਾ ਸੂਟ ਬੜੇ ਸੋਹਣੇ ਜੇ ਥੱਲੇ, ਚੈੱਕ ਕਰਿਓ ਜਰੂਰ। ਅਗਲੇ ਸੂਟ ਜਿਹੜੇ ਆਉਣ ਵਾਲੇ ਆ, ਉਹਨਾਂ ਦੇ ਰੇਟ ਜਿਹੜੇ ਜੇ ਉਹ ਵੀ ਬੜੇ ਰੀਜ਼ਨੇਬਲ ਆ। ਤੇ ਲਾਸਟ ਤੱਕ ਵੀਡੀਓ ਮਿਸ ਨਾ ਕਰਿਓ, 500 ਦੇ ਦੋ ਸੂਟ ਦੇਣੇ ਤੁਹਾਨੂੰ ਸ਼ਿਪਿੰਗ ਐਕਸਟਰਾ ਦੇ ਵਿੱਚ। ਆਜੋ ਤੁਹਾਨੂੰ ਕਰਾਵਾਂ ਚੈੱਕ। ਤੇ ਲਓ ਜੀ, ਨੈਕਸਟ ਆਰਟੀਕਲ ਚੈੱਕ ਕਰ ਲਿਓ, ਜਿਹਦੇ ਵਿੱਚ ਆਉਣਾ ਜੇ ਆਲ ਓਵਰ ਸੂਟ 3.5 ਮੀਟਰ ਦੀ ਕੱਟ ਦੇ ਨਾਲ, ਜਿਹ 'ਚ ਤੁਸੀਂ ਵੇਖ ਸਕਦੇ ਜੇ 100% ਐਕਸਪੋਰਟ ਕਾਟਨ ਦੇ ਪ੍ਰਿੰਟ ਨੇ। ਬਹੁਤ ਜ਼ਿਆਦਾ ਸ਼ਾਨਦਾਰ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਜਿਹੜਾ ਅੱਜ ਆਪਾਂ ਤੁਹਾਨੂੰ ਦੇ ਦੇਣਾ ਸਿਰਫ ਤੇ ਸਿਰਫ 400 ਤੇ 50 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਬੁੱਕ ਕਰ ਲਿਓ, ਰੇਟ ਆਉਣਾ ਜੇ 400 ਤੇ 50 ਰੁਪਈਏ ਸਿਰਫ ਇਹਦਾ। ਤੇ ਕਲਰ ਇਹਨਾਂ ਦੇ ਵਿੱਚ ਚੈੱਕ ਕਰੀ ਜਾਇਓ, ਬਿਨਾਂ ਦੁਪੱਟੇ ਤੋਂ ਸੂਟ ਨੇ।
ਤੇ ਆਹ ਲਓ ਜੀ, ਆ ਵੀ ਚੈੱਕ ਕਰ ਲਿਓ। ਇਹ ਤੋਂ ਪਹਿਲਾਂ ਤੁਸੀਂ ਜਿਹੜੀ ਵੀਡੀਓ ਵੇਖ ਹਟੇ ਜੇ, ਉਹਦੇ ਵਿੱਚ ਦੁਪੱਟੇ ਵਾਲੇ ਸੂਟ ਸੀ, ਇਹ ਬਿਨਾਂ ਦੁਪੱਟੇ ਤੋਂ ਨੇ। ਰੇਟ ਆਉਣਾ ਜੇ 400 ਤੇ 50 ਰੁਪਏ। ਇਹਨਾਂ ਦੇ ਵਿੱਚ ਪ੍ਰਿੰਟ ਤੁਹਾਨੂੰ ਮਿਲ ਜਾਣਗੇ, ਪ੍ਰਿੰਟ ਚੈੱਕ ਕਰੀ ਜਾਇਓ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ। ਰੇਟ ਆਉਣਾ ਜੇ ਸਿਰਫ ਇਹਨਾਂ ਦਾ 400 ਤੇ 50 ਰੁਪਏ। ਇਹ ਤੁਸੀਂ ਸੂਟ ਬੁੱਕ ਕਰ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਤੇ ਆ ਵੀ ਪ੍ਰਿੰਟ ਆ ਗਿਆ ਜੇ ਰਿਪੀਟ ਦੇ ਵਿੱਚ ਆਪਣੇ ਕੋਲ, ਜਿਹਦੀ ਬਹੁਤ ਜ਼ਿਆਦਾ ਤੁਸੀਂ ਡਿਮਾਂਡ ਕਰਦੇ ਹੋ। ਤੇ ਇਹ ਤੋਂ ਬਾਅਦ ਆ ਸਾਰੇ ਸੂਟ ਜਿਹੜੇ ਆ ਅੱਜ ਦੇ, ਇਹ ਹੈਗੇ ਜੇ ਕਾਟਨ ਦੇ। ਬਹੁਤ ਸੋਹਣੀ ਕਾਟਨ ਆ, ਸਰਪਲਸ ਦੀ ਕਾਟਨ ਆ ਤੇ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆ ਪਿਆਰਾ ਜਿਹਾ ਸੂਟ ਆ ਗਿਆ ਜੇ, ਜਿਹਦੇ ਵਿੱਚ ਔਰੇਂਜ ਕਲਰ ਦਾ ਨਾਲ ਇਹਦੇ ਹੈਗਾ ਜੇ ਪ੍ਰਿੰਟ ਬਹੁਤ ਸੋਹਣਾ ਤੇ ਆਫ ਵਾਈਟ ਨਾਲ ਇਹਦੀ ਮੈਚਿੰਗ ਜੇ ਬੜੀ ਪਿਆਰੀ ਜੀ। ਤੇ ਇਹ ਆਉਣਾ ਜੇ ਰਿਓਨ ਬੇਸ ਦੇ ਵਿੱਚ ਮੋਡਾਲ ਕਾਟਨ ਦੇ ਨਾਲ। ਰੇਟ ਸੇਮ ਉਹੀ 400 ਤੇ 50 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਪ੍ਰਿੰਟ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਇਹ ਵੀ ਆ ਗਿਆ ਜੇ ਆਪਣੇ ਕੋਲ 400 ਤੇ 50 ਰੁਪਈਆਂ ਦੇ ਨਾਲ। ਤੇ ਇੱਕ ਆਹ ਪ੍ਰਿੰਟ ਆ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਸੇਮ ਉਹੀ 400 ਤੇ 50 ਰੁਪਏ। ਤੇ ਆਹ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰਿਓ, ਇਹ ਥੋੜਾ ਜਿਹਾ ਆ ਗਿਆ ਜੇ ਮਿਕਸ, ਸਿੰਥੈਟਿਕ ਮਿਕਸ ਜੇ। ਪ੍ਰਿੰਟ ਬਹੁਤ ਸੋਹਣਾ ਜੇ, ਜਿੰਨੇ ਕਸਟਮਰ ਨੇ ਲੈਣਾ ਆ ਲੈ ਸਕਦਾ ਜੇ। ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਜੇ, ਕਸਟਮਰ ਬਾਅਦ ਚ ਨਾ ਆਖੇ ਕਿ ਇਹ ਐਕਸਪੋਰਟ ਦਾ ਪ੍ਰਿੰਟ ਨਹੀਂ ਆ, ਇਹ ਹੈਗਾ ਜੇ ਮਿਕਸ ਦੇ ਵਿੱਚ। ਤੇ ਇਸ ਤੋਂ ਬਾਅਦ ਆ ਗਿਆ ਜੇ ਆਪਣੇ ਕੋਲ ਪਿੰਕ, ਬਹੁਤ ਪਿਆਰਾ ਪ੍ਰਿੰਟ ਜੇ ਵੀ, ਇਹ ਸਾਰਾ ਆਲ ਓਵਰ ਇਦਾਂ ਹੀ ਪ੍ਰਿੰਟ ਆਉਂਦਾ ਆ। ਇਹਦੀ ਤੁਸੀਂ ਫਰੋਕ ਸੂਟ ਕੁਝ ਵੀ ਬਣਾ ਸਕਦੇ ਜੇ, ਰੈਡੀ ਕਰ ਸਕਦੇ ਜੇ। ਰੇਟ ਆਉਣਾ ਜੇ 400 ਤੇ 50 ਰੁਪਏ, ਸ਼ਿਪਿੰਗ ਆਉਣੀ ਜੇ ਫ੍ਰੀ ਇਹਨਾਂ ਦੇ ਉੱਤੇ। ਤੇ ਇਹਨਾਂ ਤੋਂ ਬਾਅਦ ਪ੍ਰਿੰਟ ਜਿਹੜੇ ਉਹ ਵੀ ਬਹੁਤ ਸੋਹਣੇ ਸੋਹਣੇ ਨੇ ਸਾਰੇ, ਤੁਸੀਂ ਵੀਡੀਓ ਦੇ ਐਂਡ ਤੱਕ ਵੇਖਿਓ। ਲਾਸਟ ਤੁਹਾਨੂੰ ਦੇਣੇ ਆ ਸੂਟ ਆਪਾਂ ਜਿਹੜੇ ਦੇਣੇ 500 ਦੇ ਦੋ। ਇਹ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ 400 ਤੇ 50 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆਹ ਸੂਟਾਂ ਦੀ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਕੀਤੀ ਸੀ ਫਰੋਕ ਸਟਾਈਲ ਦੇ ਵਿੱਚ, ਤੇ ਇਹ ਸੂਟ ਆਪਣੇ ਕੋਲ ਆ ਗਏ ਜੇ ਕੋਟ ਸੈੱਟ, ਸਪੈਸ਼ਲ ਸੂਟ। ਇਹਨਾਂ ਦੇ ਤੁਸੀਂ ਸਪੈਸ਼ਲੀ ਕੋਟ ਸੈੱਟ ਤਿਆਰ ਕਰਾ ਸਕਦੇ ਜੇ। ਪ੍ਰਿੰਟ ਵੇਖੋ, ਚੈੱਕ ਕਰੋ। ਇਹਨਾਂ ਦੇ ਵਿੱਚ ਕਲਰ ਆਪਸ਼ਨਾਂ ਤੁਹਾਨੂੰ ਮੈਂ ਦੇਈ ਜਾਂਦਾ, ਚੈੱਕ ਕਰ ਲਓ। ਇੱਕ ਕਲਰ ਆ ਜਾਊਗਾ ਜੇ ਪੀਚ ਇਹਦੇ ਵਿੱਚ, ਤੇ ਇਹਦੇ ਨਾਲ ਦਾ ਸੇਮ ਆ ਜਾਊਗਾ ਪਿੰਕ। ਤੇ ਇਸ ਤੋਂ ਬਾਅਦ ਇਹਦੇ ਵਿੱਚ ਆ ਜਾਣਾ ਜੇ ਇੱਕ ਹੋਰ ਬੜਾ ਪਿਆਰਾ ਜਿਹਾ ਕਲਰ, ਜਿਹੜਾ ਆਉਣਾ ਜੇ ਲਾਈਟ ਪੀਚ ਸ਼ੇਡ ਜੇ ਇਹਦੇ ਵਿੱਚ, ਨਾ ਸੌਰੀ, ਲਾਈਟ ਪਿੰਕ ਦੇ ਵਿੱਚ। ਇਸ ਤੋਂ ਬਾਅਦ ਇਹਦੇ ਵਿੱਚ ਆਉਣਾ ਜੇ ਫਰੋਜੀ। ਤੇ ਆਹ ਸਾਡਾ ਪ੍ਰਿੰਟ ਜੇ ਇਸ ਤੋਂ ਬਾਅਦ ਲਾਸਟ ਵਾਲਾ, ਤੇ ਇਸ ਤੋਂ ਅੱਗੇ ਹੋਰ ਤੁਹਾਨੂੰ ਮੈਂ ਦਿਖਾਉਣਾ ਆ ਪਲਾਜੋ ਵਾਲੇ ਸੂਟ। ਉਹ ਵੀ ਰੇਟ ਚੈੱਕ ਕਰਕੇ ਜਾਇਓ, ਸੂਟ ਚੈੱਕ ਕਰਕੇ ਵੇਖਿਓ। ਰੇਟ ਸਿਰਫ ਹੈਗਾ ਜੇ 400 ਤੇ 50 ਰੁਪਏ ਇਹਨਾਂ ਸੂਟਾਂ ਦਾ। ਤੇ ਆਹ ਇੱਕ ਹੋਰ ਸੋਹਣਾ ਜਿਹਾ ਸੂਟ ਚੈੱਕ ਕਰਿਓ, ਜਿਹਦੇ ਵਿੱਚ ਬਹੁਤ ਸੋਹਣੀ ਆਉਣੀ ਜੇ ਬਾਟਮ ਇਹਦੀ ਥੱਲੇ ਕੋਰਾ ਕਾਟਨ ਦੀ, ਪ੍ਰਿੰਟ ਆਉਣਾ ਜੇ ਐਕਸਪੋਰਟ ਦਾ ਤੇ ਬਹੁਤ ਸੋਹਣੀ ਮੈਚਿੰਗ ਦੇ ਨਾਲ ਜੇ। ਰੇਟ ਇਹਦਾ ਆਉਣਾ ਜੇ ਸੇਮ 400 ਤੇ 50 ਰੁਪਏ, ਸ਼ਿਪਿੰਗ ਫ੍ਰੀ ਜੇ ਸੁਪਰ ਸੰਡੇ ਸੇਲ ਦੇ ਨਾਲ। ਬੁੱਕ ਕਰ ਲਿਓ ਬਿਨਾਂ ਦੁਪੱਟੇ ਤੋਂ। ਪ੍ਰਿੰਟ ਚੈੱਕ ਕਰੀ ਜਾਇਓ ਤੇ ਨਾਲ ਇਹਨਾਂ ਦੇ ਪਲਾਜ਼ੋਆਂ ਦੇ ਡਿਜ਼ਾਈਨ ਜਿਹੜੇ ਜੇ ਉਹ ਚੈੱਕ ਕਰੀ ਜਾਇਓ। ਸਾਰੇ ਤੁਹਾਨੂੰ ਅੱਜ ਵੱਖਰੇ ਸਟਾਈਲ ਦੇ ਤੇ ਵੱਖਰੇ ਰੇਟਾਂ ਦੇ ਵਿੱਚ ਦੇਣੇ ਆ, ਜਿਹੜੇ ਕਿ ਬਹੁਤ ਜ਼ਿਆਦਾ ਸੋਹਣੇ ਆਉਣਗੇ। ਇਹ ਕੱਟ ਵਰਕ ਵਾਲਾ ਤੁਸੀਂ ਬਹੁਤ ਪਿਆਰ ਦਿੱਤਾ ਸੀ ਇਹਨੂੰ, ਲੇਜ਼ਰ ਵਰਕ ਨੂੰ, ਤੇ ਇਹ ਆਪਣੇ ਕੋਲ ਰਹਿ ਗਿਆ ਜੇ ਸਿੰਗਲ ਸੂਟ ਬਸ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਨਾਲ ਆ ਗਈ ਬਾਟਮ ਸੋਹਣੀ ਜੀ ਇਹਦੇ, ਪ੍ਰਿੰਟ ਬਹੁਤ ਸੋਹਣਾ, ਬਾਟਮ ਦੇ ਉੱਤੇ ਪੈਚ ਵਰਕ ਜੇ, ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਰੇਟ ਸੇਮ ਉਹੀ 400 ਤੇ 50 ਰੁਪਈਆਂ ਦੇ ਵਿੱਚ।
ਤੇ ਆਹ ਵੀ ਸੋਹਣੇ ਜਿਹੇ ਪ੍ਰਿੰਟ ਜਿਹੜੇ ਜੇ ਤੁਸੀਂ ਲੈ ਸਕਦੇ ਜੇ। ਇਹਦੇ ਨਾਲ ਵੀ ਆਉਣਾ ਜੇ ਪਲਾਜੋ। ਪਲਾਜੋ ਦੀ ਕੱਟ ਜਿਹੜੀ ਜੇ ਇਹਦੀ 1.5 ਮੀਟਰ ਦੀ ਰਹਿਣੀ ਜੇ। ਮੈਂ ਵੀਡੀਓ ਤਾਂ ਕਰਕੇ ਥੋੜ੍ਹੀ ਫਾਸਟ ਬਣਾ ਕੇ ਦੇਣ ਡਿਆ ਤੁਹਾਨੂੰ ਕਿ ਲੰਬੀ ਨਾ ਚੱਲ ਜੇ ਤੇ ਤੁਸੀਂ ਜ਼ਿਆਦਾ ਟਾਈਮ ਤੁਹਾਡਾ ਜਿਹੜਾ ਮੈਂ ਨਾ ਲਵਾਂ, ਸ਼ਾਰਟ ਟਾਈਮ 'ਚ ਸੋਹਣੇ ਸੋਹਣੇ ਸੂਟ ਤੁਹਾਨੂੰ ਦਿਖਾ ਦਾਂ। ਤੁਸੀਂ ਬੁੱਕ ਕਰੋ ਜਲਦੀ ਜਲਦੀ, ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਦੇ ਉੱਤੇ ਭੇਜੋ। ਪੇਮੈਂਟ ਜਿਹੜੀ ਜੇ ਉਹ ਐਡਵਾਂਸ ਰਹੂਗੀ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਨਹੀਂ ਹੈਗੀ। ਤੇ ਆਹ ਵੀ ਪਲਾਜੋ ਦੇ ਨਾਲ ਤੁਸੀਂ ਲੈ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਕਿਤੇ ਵੀ ਤੁਸੀਂ ਸਿੰਗਲ ਸੂਟ ਬੁੱਕ ਕਰ ਸਕਦੇ ਜੇ। ਤੇ ਵੀਡੀਓ ਦੇ ਐਂਡ 'ਚ ਜੁੜਿਓ, ਤੁਹਾਨੂੰ ਆਪਾਂ 500 ਦੇ ਦੋ ਸੂਟ ਕਿਹੜੇ ਨੇ ਉਹ ਵੀ ਦੇਣੇ ਆ। ਇਹਨਾਂ ਦੇ ਉੱਤੇ ਸ਼ਿਪਿੰਗ ਫ੍ਰੀ ਜੇ, ਉਹਨਾਂ ਦੇ ਵਿੱਚ ਸ਼ਿਪਿੰਗ ਐਕਸਟਰਾ ਹੋਣੀ ਜੇ, ਉਹ ਵੀ ਨਾਲ ਚੈੱਕ ਕਰ ਲਿਓ। ਆਹ ਲਓ ਜੀ, ਆਹ ਵੀ ਚੈੱਕ ਕਰੋ ਜੀ, ਸੋਹਣਾ ਜਿਹਾ ਪ੍ਰਿੰਟ, ਮੈਚਿੰਗ ਤੇ ਡਿਜ਼ਾਈਨ ਬਾਕਮਾਲ। ਇੱਕ ਆਹ ਸੋਹਣਾ ਜਿਹਾ ਪਲਾਜੋ ਚੈੱਕ ਕਰ ਲਿਓ, ਜਿਹਦੇ ਵਿੱਚ ਬਹੁਤ ਸੋਹਣਾ ਆਉਣਾ ਜੇ ਸ਼ਰਟ ਦਾ ਕਲਰ ਤੇ ਪ੍ਰਿੰਟ, ਤੇ ਨਾਲ ਆਉਣਾ ਜੇ ਪਲਾਜੋ ਓਬਲੀਕ ਦਾ ਬਹੁਤ ਪਿਆਰਾ। ਰੇਟ ਉਹੀ ਸੇਮ 400 ਤੇ 50 ਰੁਪਏ। ਤੇ ਆਹ ਵੀ ਆ ਗਿਆ ਜੇ ਆਪਣੇ ਕੋਲ ਫਰਸ਼ੀ ਸਲਵਾਰ ਦੇ ਨਾਲ ਬਹੁਤ ਸੋਹਣਾ ਪਲਾਜੋ, ਜਿਹਦੇ ਵਿੱਚ ਤੁਹਾਨੂੰ ਆਪਾਂ ਦੇਣਾ ਆ ਬਹੁਤ ਸੋਹਣਾ ਸੂਟ ਸਰਪਲਸ ਕਾਟਨ ਦਾ। ਬਾਟਮ ਜਿਹੜੀ ਜੇ ਕੋਰਾ ਕਾਟਨ ਦੀ ਪਲਾਜੋ ਦੇ ਨਾਲ ਬਹੁਤ ਸੋਹਣੀ। ਰੇਟ ਸੇਮ ਉਹੀ 400 ਤੇ 50 ਰੁਪਏ। ਤੇ ਆਹ ਵੀ ਇੱਕ ਸੋਹਣਾ ਜਿਹਾ ਪ੍ਰਿੰਟ ਇਸੇ ਦੇ ਵਿੱਚ ਬਲੈਕ ਦੇ ਨਾਲ, ਤੇ ਸੇਮ ਫੈਬਰਿਕ ਜੇ, ਸੇਮ ਕੁਆਲਿਟੀ ਜੇ, ਤੇ ਸੇਮ ਆ ਜਾਊਗਾ ਜੇ ਇਹਦਾ ਪ੍ਰਿੰਟ ਤੇ ਕਲਰ ਆ ਜਾਊਗਾ ਬਲੈਕ। ਤੇ ਆਹ ਆਪਣੇ ਕੋਲ ਇੱਕ ਰਹਿ ਗਿਆ ਜੇ ਲਾਸਟ ਦੇ ਵਿੱਚ ਖਾਦੀ ਕਾਟਨ ਦੇ ਵਿੱਚ। ਤੇ ਇਸ ਤੋਂ ਬਾਅਦ ਤੁਹਾਨੂੰ ਮੈਂ ਦੇਣਾ ਆ ਹੋਰ ਸੋਹਣੇ ਸੂਟ ਜਿਹੜੇ ਮਿਲਣੇ ਆ 500 ਦੇ ਦੋ। ਵੀਡੀਓ ਦਾ ਤੁਹਾਨੂੰ ਇੱਥੋਂ ਤੱਕ ਜੁੜਨ ਲਈ ਧੰਨਵਾਦ। ਤੇ ਅੱਗੇ ਆ ਜਾਓ, ਤੁਹਾਨੂੰ ਦਿਖਾਵਾਂ ਹੁਣ ਕਿਹੜੇ ਸੂਟ ਨੇ 500 ਦੇ ਦੋ। ਤੇ ਲਓ ਜੀ, ਹੁਣ ਤੁਹਾਨੂੰ ਦੇਣ ਲੱਗਾ ਮੈਂ ਉਹ ਸੂਟ ਜਿਹੜੇ 500 ਦੇ ਦੋ ਨੇ। ਸਟਾਕ ਲਿਮਟਿਡ ਹੀ ਆ ਤੇ ਜਲਦੀ ਜਲਦੀ ਬੁੱਕ ਕਰ ਲਿਓ। ਤੇ ਇਸ ਤੋਂ ਪਹਿਲਾਂ ਜਿਹੜੇ ਤੁਸੀਂ ਸੂਟ ਵੇਖ ਹਟੇ ਜੇ, ਸਾਰੇ ਸ਼ਿਪਿੰਗ ਫ੍ਰੀ ਦੇ ਨਾਲ ਸੀਗੇ ਸੁਪਰ ਸੰਡੇ ਸੇਲ ਦੇ ਵਿੱਚ। ਹੁਣ ਜਿਹੜੇ ਆ ਗਏ ਜੇ 500 ਦੇ ਦੋ ਸੂਟ ਨੇ, ਸ਼ਿਪਿੰਗ ਐਕਸਟਰਾ ਜੇ, 80 ਰੁਪਏ ਲੱਗਣੀ ਜੇ ਦੋ ਸੂਟਾਂ ਦੇ ਉੱਤੇ ਸ਼ਿਪਿੰਗ। ਸਿੰਗਲ ਸੂਟ ਦੀ ਬੁਕਿੰਗ ਨਹੀਂ ਜੇ ਹੈਗੀ। ਤੇ ਆਓ ਤੁਹਾਨੂੰ ਮੈਂ ਕਰਾਵਾਂ ਚੈੱਕ। ਤੇ ਇਹ ਹੈਗਾ ਜੇ ਆਪਣੇ ਕੋਲ ਲਾਸਟ ਕੀ ਉਹਨਾਂ ਦੇ ਸਟਾਕ ਇਸ ਗਰਮੀਆਂ ਦਾ। ਇਸ ਤੋਂ ਬਾਅਦ ਇਹ ਵਾਲੇ ਸੂਟ ਨਹੀਂ ਜੇ ਆਉਣੇ, ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ, ਜਿਹਦੇ ਵਿੱਚ ਤੁਹਾਨੂੰ ਆਪਾਂ ਸੋਹਣੀ ਜਿਹੀ ਦੇਣੀ ਹੈ ਨਾਲ ਬਾਟਮ ਤੇ ਨਾਲ ਪ੍ਰਿੰਟ ਸ਼ਰਟ। ਰੇਟ ਆਉਣਾ ਜੇ ਇਹਦਾ ਸੂਟ ਦਾ, ਦੋ ਸੂਟ ਕੋਈ ਵੀ ਇਹਨਾਂ ਚੋਂ ਬੁੱਕ ਕਰ ਲਿਓ, 500 ਦੇ ਦੋ ਸੂਟ ਜੇ, 80 ਰੁਪਏ ਸ਼ਿਪਿੰਗ ਲੱਗਣੀ ਜੇ ਤੇ ਤੁਹਾਨੂੰ 580 ਦੇ ਵਿੱਚ ਪੈਣੇ ਜੇ ਸੂਟ ਕੰਪਲੀਟ। ਜੇ ਤੁਸੀਂ ਇੱਥੋਂ ਆਣ ਕੇ ਸ਼ਾਪ ਤੋਂ ਲੈਂਦੇ ਜੇ ਤੇ 250 ਰੁਪਏ ਦਾ ਸੂਟ ਜੇ, ਜਿਹੜਾ ਮਰਜ਼ੀ ਬੁੱਕ ਕਰ ਲਿਓ। ਦੋ ਸੂਟ ਹੈਗੇ ਜੇ 500 ਦੇ, ਜਲਦੀ ਜਲਦੀ ਬੁੱਕ ਕਰ ਲਿਓ। ਸਕਰੀਨਸ਼ਾਟ ਲੈ ਕੇ ਮੇਰੇ ਦਿੱਤੇ ਹੋਏ ਨੰਬਰ ਦੇ ਉੱਤੇ ਭੇਜੋ ਤੇ ਆਪਣੇ ਆਰਡਰ ਜਿਹੜੇ ਆ ਉਹ ਫਾਈਨਲ ਕਰੋ। ਆਹ ਲਓ ਜੀ, ਆਹ ਵੀ ਚੈੱਕ ਕਰਿਓ ਜੀ, ਪ੍ਰਿੰਟ ਬਹੁਤ ਸੋਹਣਾ ਜੇ ਤੇ ਸਟਾਕ ਜਿਹੜਾ ਜੇ ਬਹੁਤ ਹੀ ਲਿਮਟਿਡ ਜੇ। ਤੇ ਇਹ ਆਪਣੇ ਕੋਲ ਦੁਬਾਰੇ ਰਿਪੀਟ ਨਹੀਂ ਹੋਣਾ ਤੇ ਨਾ ਹੀ ਇਹ ਰੀਸਟਾਕ ਹੋਊਗਾ। ਤੇ ਆਹ ਲਓ ਜੀ, ਆਹ ਵੀ ਪ੍ਰਿੰਟ ਚੈੱਕ ਕਰ ਲਿਓ, ਇਹਦੇ ਵਿੱਚ ਸੋਹਣਾ ਜਿਹਾ ਪ੍ਰਿੰਟ ਜੇ ਤੇ ਸੋਹਣਾ ਜਿਹਾ ਡਿਜ਼ਾਈਨ ਜੇ। ਤੇ ਇਹਦੇ ਨਾਲ ਦੇ ਤੁਹਾਨੂੰ ਕੁਆਂਟਿਟੀ ਮਿਲਦੀ ਜਾਊਗੀ ਜੇ ਤੇ ਕੁਆਲਿਟੀ ਉਹੀ ਦਵਾਂਗੇ, ਕੁਆਂਟਿਟੀ ਵੀ ਦਵਾਂਗੇ, ਪਰ ਇਹਦੇ ਵਿੱਚ ਰਿਪੀਟ ਨਹੀਂ ਹੋਣੇ ਹੋਰ ਜ਼ਿਆਦਾ, ਕਿਉਂਕਿ ਪ੍ਰਿੰਟ ਜਿਹੜੇ ਜੇ ਉਹ ਸਾਰੇ ਹੀ ਆਪਣੇ ਕੋਲ ਆਲਮੋਸਟ ਖਤਮ ਹੋ ਗਏ ਜੇ। ਤੇ ਇਹ ਥੋੜ੍ਹੇ ਜਿਹੇ ਸੂਟ ਜਿਹੜੇ ਸੀਗੇ ਆਪਣੇ ਕੋਲ ਲਾਸਟ ਦੇ ਵਿੱਚ ਸੀਗੇ 500 ਦੇ ਦੋ। ਤੇ ਬਾਕੀ ਹੋਰ ਨਵੇਂ ਸੂਟ ਤੇ ਨਵਾਂ ਸਟਾਕ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਤੇ Instagram page ਨੂੰ ਫੋਲੋ ਕਰ ਲਿਓ ਜੀ। ਬਾਏ ਬਾਏ, ਸਤਿ ਸ੍ਰੀ ਅਕਾਲ।